ਵੇਖ ਲਾ, ਸ਼ਦੈਨ ਨੇ ਫੋਨ ਨਹੀਂ ਉਹ ਕੀਤਾ ਮੈਨੂੰ। ਘਰ ਵਾਲੇ ਫੋਨ ਤੇ ਕਰਦੀ ਆ ਤੇ ਉਹ ਚੁੱਕਦੇ ਨਹੀਂ ਆ। ਜੇ ਮੈਂ ਚੁੱਕਾਂ ਤੇ ਘਰ 'ਚ ਪਵਾੜਾ ਪੈਂਦਾ ਵਾ।
ਕੀ ਕਰਾਂ, ਸਮਝ ਨਹੀਂ ਲੱਗਣ ਦੀ ਕੁਝ ਵੀ। ਇਹਨਾਂ ਨੂੰ ਫੋਨ ਲਾਵਾਂ ਕਿ ਜਾਂ ਨਾ ਲਾਵਾਂ? ਇੱਕ ਤੇ ਇਰਾਦਾ ਬਣਨ ਦਿਆ ਵਾ, ਕਰ ਹੀ ਲੈਂਦੀ ਆ।
ਗੱਲ ਤੇ ਮੰਮੀ ਤੁਹਾਡੀ ਠੀਕ ਆ। ਜੇ ਉਹਨੇ ਨਹੀਂ ਫੋਨ ਕੀਤਾ ਤੇ ਜੋਬਨ ਹੀ ਮੈਨੂੰ ਕਰ ਦਿੰਦਾ। ਮੈਨੂੰ ਪੁੱਛਦਾ ਤੇ ਸਹੀ ਵੀ ਭਾਜੀ ਅੱਜ ਤੁਸੀਂ ਜਾਣਾ ਵਾ।
ਪੁੱਤ, ਇਹੋ ਗੱਲ ਤੇ ਤੈਨੂੰ ਮੈਂ ਸਮਝਾਉਣ ਡਈ ਆ। ਚੱਲ ਕੋਈ ਗੱਲ ਨਹੀਂ, ਛੱਡ, ਉਹ ਲੋਕ ਹੀ ਇਦਾਂ ਦੇ ਆ। ਤੂੰ ਸਮਾਨ ਆਪਣਾ ਪੈਕ ਕਰ ਤੇ ਜਿਹੜੇ ਬਿਸਕੁਟ ਵਾ ਮੈਂ ਤੈਨੂੰ ਪਾ ਕੇ ਦਵਾਂ ਤੇ ਰੱਖ ਵਿੱਚ।
ਸਭ ਕੁਝ ਠੀਕ ਹੋ ਜਾਣਾ ਵਾ ਤੇ ਐਵੇਂ ਫਿਕਰ ਨਾ ਕਰੀ ਜਾ ਬਾਰ-ਬਾਰ, ਉਹ ਗੱਲ ਸੋਚੀ ਜਾਣਾ ਤੂੰ। ਉਮਰ ਲੰਘ ਗਈ ਤੇਰੀ।
ਚੰਗਾ ਫਿਰ ਡੈਡੀ ਜੀ।
ਚੰਗਾ ਪੁੱਤ।
ਚੰਗਾ ਭੈਣ।
ਵੇਖ ਪੁੱਤ, ਕਿਸੇ ਗੱਲ ਦਾ ਨਾ ਫਿਕਰ ਨਹੀਂਗਾ ਕਰਨਾ। ਜੇ ਕੋਈ ਗੱਲਬਾਤ ਕਰਨਗੇ ਨਾ, ਅਸੀਂ ਜੀਂਦੇ ਜਾਗਦੇ ਬੈਠੇ ਆ ਇੱਥੇ।